ਉਹਨਾਂ ਨੂੰ ਸਭ ਤੋਂ ਅਹਿਮ ਕੋਹੇ ਨੂਰ ਦਾ ਹੀਰਾ ਵੀ ਪ੍ਰਾਪਤ ਹੋਇਆ। ਆ ਅਬਦਾਲੀ ਦਿਆ ਪੋਤਰਿਆ, ਤੈਨੂੰ ਸਰਦਾਰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ ਈ। ਸ਼ਾਹ ਜਮਾਨ ਨੂੰ ਕਿਤੇ ਵੀ ਢੋਈ ਨਾ ਮਿਲੀ ਤਾਂ ਡਿੱਗਦਾ ਢਹਿੰਦਾ, ਬਚਦਾ ਬਚਾਉਂਦਾ ਮਹਾਰਾਜਾ ਰਣਜੀਤ ਸਿੰਘ ਦੀ ਸ਼ਰਨ 'ਚ ਆ ਗਿਆ। ਉਸ ਪਰਮਾਤਮਾ ਦੀ ਨਜ਼ਰ ਪੁੱਠੀ ਹੋ ਜਾਵੇ, ਉਹਦੀ ਪਿੱਠ ਹੋ ਜਾਵੇ, ਤਾਂ ਪਾਤਸ਼ਾਹ ਕਹਿੰਦੇ ਨੇ ਕਿ ਰਾਜਿਆਂ ਮਹਾਰਾਜਿਆਂ ਨੂੰ ਵੀ ਘਾਹ ਖਾਣ ਲਈ ਮਜਬੂਰ ਹੋਣਾ ਪੈ ਜਾਂਦਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਰਮਾਨ ਕਰਦੇ ਨੇ ਕਿ ਜਿਸ ਮਨੁੱਖ ਉੱਤੇ ਉਸ ਪਰਮਾਤਮਾ ਦੀ ਸਵੱਲੀ ਨਜ਼ਰ ਪੈ ਜਾਵੇ, ਤਾਂ ਉਹਦਾ ਘਰ ਖੁਸ਼ੀਆਂ ਨਾਲ ਭਰ ਜਾਂਦਾ, ਉਹਨੂੰ ਲੋਕ ਪਰਲੋਕ ਦੇ ਸਾਰੇ ਸੁੱਖ ਮਿਲ ਜਾਂਦੇ ਨੇ। ਪਰ ਜੇ ਉਸ ਪਰਮਾਤਮਾ ਦੀ ਨਜ਼ਰ ਪੁੱਠੀ ਹੋ ਜਾਵੇ, ਉਹਦੀ ਪਿੱਠ ਹੋ ਜਾਵੇ, ਤਾਂ ਪਾਤਸ਼ਾਹ ਕਹਿੰਦੇ ਨੇ ਕਿ ਰਾਜਿਆਂ ਮਹਾਰਾਜਿਆਂ ਨੂੰ ਵੀ ਘਾਹ ਖਾਣ ਲਈ ਮਜਬੂਰ ਹੋਣਾ ਪੈ ਜਾਂਦਾ। ਆਸਾ ਦੀ ਵਾਰ 'ਚ ਪਾਤਸ਼ਾਹ ਫਰਮਾਨ ਕਰਦੇ ਨੇ, ਨਦਰ ਉਪੱਠੀ ਜੇ ਕਰੇ, ਸੁਲਤਾਨਾ ਘਾਉ ਕਰਾਇਦਾ, ਦਰ ਮੰਗਣ ਭਿੱਖ ਨਾ ਪਾਇਦਾ। ਅਜਿਹੀ ਪ੍ਰਤੱਖ ਉਦਾਹਰਣ ਅਸੀਂ ਆਪਣੀ ਜ਼ਿੰਦਗੀ 'ਚ ਵੇਖੀ ਆ, ਜਦੋਂ ਇਰਾਕ ਦਾ ਸ਼ਾਸਕ ਸਦਾਮ ਹੁਸੈਨ ਫੜਿਆ ਗਿਆ। ਉਹ ਵੱਖਰਾ ਪੱਖ ਆ ਕਿ ਉਹ ਸਹੀ ਸੀ ਜਾਂ ਗਲਤ, ਪਰ ਜਦੋਂ ਉਹ ਫੜਿਆ ਗਿਆ ਤਾਂ ਉਹਦੀ ਬਹੁਤ ਮਾੜੀ ਹਾਲਤ ਸੀ। ਕਿੱਥੇ ਮਹਿਲ ਵਰਗੇ ਘਰ 'ਚ ਰਹਿੰਦਾ, ਨੌਕਰ ਚਾਕਰ ਅੱਗੇ ਪਿੱਛੇ, ਸੁਰੱਖਿਆ ਲਈ ਵੱਡੇ ਵੱਡੇ ਫੌਜੀ ਜਰਨੈਲ, ਜਿੱਥੋਂ ਲੰਘਦਾ ਸੀ ਲੋਕ ਝੁਕ ਝੁਕ ਸਲਾਮ ਕਰਦੇ ਸੀ। ਦਿਨ ਰਾਤ ਫੌਜ ਸਲੂਟ ਮਾਰਦੀ, ਸ਼ਾਹੀ ਠਾਠ ਬਾਠ, ਰਹਿਣ ਸਹਿਣ। ਪਰ ਜਦੋਂ ਫੜਿਆ ਗਿਆ ਤਾਂ ਸਿਰਫ ਇੱਕ ਬੰਕਰ ਰੈਣ ਬਸੇਰਾ ਸੀ। ਖਾਣ ਨੂੰ ਵੀ ਕੋਲ ਕੁਝ ਨਹੀਂ ਸੀ। ਇੱਥੋਂ ਤੱਕ ਕਿ ਪਤਾ ਨਹੀਂ ਕੱਪੜੇ ਕਿੰਨੇ ਕੁ ਦਿਨਾਂ ਦੇ ਉਹੀ ਪਾਏ ਸੀ। ਦਾੜ੍ਹੀ ਵੀ ਬਹੁਤ ਵੱਧ ਚੁੱਕੀ ਸੀ। ਸੋ ਉਸ ਪਰਮਾਤਮਾ ਦੇ ਡਰ ਵਿੱਚ ਰਹੀਏ, ਉਹਦੇ ਭੈ ਭਾਵਨੀ ਵਿੱਚ ਚੱਲੀਏ, ਤਾਂ ਹੀ ਫਾਇਦਾ। ਅਜਿਹਾ ਹੀ ਇੱਕ ਵਰਤਾਰਾ ਮੈਂ ਤੁਹਾਡੇ ਨਾਲ ਇਤਿਹਾਸ ਚੋਂ ਸਾਂਝਾ ਕਰਾਂਗੀ। ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਸ਼ਾਹ ਜਮਾਨ, ਸ਼ਾਹੀ ਠਾਠ ਬਾਠ, ਰਹਿਣ ਸਹਿਣ, ਨੌਕਰ ਚਾਕਰ, ਗੱਲ ਕੀ, ਦੁਨਿਆਵੀ ਪੱਖ ਤੋਂ ਹਰ ਸੁੱਖ ਸਹੂਲਤ ਮੌਜੂਦ ਸੀ।
پر جدوں متریر بھرا نے راج گدی توں لاہ دتا تے نال دی نال انھا کر دتا، تاں رلدے ڈگدے ڈھہندے نے آ کے ਮਹਾਰਾਜਾ ਰਣਜੀਤ ਸਿੰਘ ਕੋਲੋਂ ਸ਼ਰਨ ਮੰਗੀ। ਉਹੀ ਸ਼ਾਹ ਜਮਾਨ ਸੀ ਜਿਹਨੇ ਸਨ 1798 'ਚ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਦੋ ਤਿੰਨ ਵਾਰ ਟੱਕਰ ਲਈ, ਜਿਹਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪ ਵੰਗਾਰਿਆ ਸੀ ਕਿ ਆ ਅਬਦਾਲੀ ਦਿਆ ਪੋਤਰਿਆ, ਤੈਨੂੰ ਸਰਦਾਰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ ਈ। ਪਰ ਜਦੋਂ ਸ਼ਾਹ ਜਮਾਨ ਨੂੰ ਕਿਤੇ ਵੀ ਢੋਈ ਨਾ ਮਿਲੀ ਤਾਂ ਡਿੱਗਦਾ ਢਹਿੰਦਾ, ਬਚਦਾ ਬਚਾਉਂਦਾ ਮਹਾਰਾਜਾ ਰਣਜੀਤ ਸਿੰਘ ਦੀ ਸ਼ਰਨ 'ਚ ਆ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਸਾਰੇ ਪਿਛਲੇ ਗਿਲੇ ਸ਼ਿਕਵੇ ਭੁਲਾ ਕੇ ਆਦਰ ਮਾਣ ਤੇ ਸਤਿਕਾਰ ਦਿੱਤਾ, ਬਿਲਕੁਲ ਓਸੇ ਤਰ੍ਹਾਂ ਜਿਵੇਂ ਕਿਸੇ ਬਾਦਸ਼ਾਹ ਦਾ ਸਤਿਕਾਰ ਕੀਤਾ ਜਾਂਦਾ। ਇੱਥੋਂ ਤੱਕ ਕਿ ਮਹਾਰਾਜੇ ਨੇ ਉਹਦੇ ਗੁਜ਼ਾਰੇ ਲਈ ਕਈ ਪਿੰਡਾਂ ਦੀ ਜਗੀਰ ਤੇ 50 ਰੁਪਏ ਰੋਜ਼ਾਨਾ ਦੇ ਨਿਯਤ ਕੀਤੇ। ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹ ਨਾਲ ਮਿਲਣੀ ਦੌਰਾਨ ਸ਼ਾਹ ਦੀ ਸਰੀਰਕ ਤੇ ਰਾਜਨੀਤਿਕ ਸਥਿਤੀ ਤੇ ਅਫਸੋਸ ਕੀਤਾ, ਜਿਹਦਾ ਅੱਗੇ ਜਾ ਕੇ ਮਹਾਰਾਜੇ ਨੂੰ ਬਹੁਤ ਫਾਇਦਾ ਹੋਇਆ। ਮਹਾਰਾਜਾ ਰਣਜੀਤ ਸਿੰਘ ਨੇ ਕਾਬਲ ਦੇ ਸ਼ਾਸਕ ਦੇ ਤਹਿਤ ਕਸ਼ਮੀਰ, ਮੁਲਤਾਨ, ਅਟਕ ਵਰਗੇ ਕਿਲ੍ਹੇ ਫਤਿਹ ਕੀਤੇ ਤਾਂ ਉਹਨਾਂ ਨੂੰ ਸਭ ਤੋਂ ਅਹਿਮ ਕੋਹੇ ਨੂਰ ਦਾ ਹੀਰਾ ਵੀ ਪ੍ਰਾਪਤ ਹੋਇਆ, ਜਿਹਦੇ ਬਰਾਬਰ ਦਾ ਹੀਰਾ ਪੂਰੇ ਸੰਸਾਰ ਤੇ ਕਾਬਜ਼ ਅੰਗਰੇਜ਼ ਹਕੂਮਤ ਕੋਲ ਵੀ ਨਹੀਂ ਸੀ।